ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸ਼ਾਮ ਦਾ ਟਾਈਮ ਸੀ, ਆਪਾਂ ਬਣਾ ਰਹੇ ਹਾਂ ਸਬਜ਼ੀ ਟਿੰਡੋ ਦੀ। ਟਿੰਡੋ ਨਿੱਕੀ ਨਿੱਕੀ ਹੈ, ਟਿੰਡੋ ਕੱਟ ਰਹੀ ਹਾਂ ਮੈਂ। ਉਧਰ ਮੈਕੂ ਬੈਠੀ ਹੈ। ਆ ਛੱਡਤਾ ਹੁਣ ਰਸ਼ਮੀ, ਖਾਣਾ ਨੀ? ਉਹ ਵੇਖ, ਆਪੇ ਮੈਕੂ ਗੇਟ ਖੋਲ ਕੇ ਗਈ ਬਾਹਰ। ਮੈਕੂ ਆਪੇ ਗੇਟ ਖੋਲ ਕੇ ਜਾਂਦੀ ਰਹਿੰਦੀ ਹੈ ਬਾਹਰ ਗਾਇਸ। ਰਸ਼ਮੀਨ, ਤੇਰੇ ਜਿੱਡੀ ਜਿੱਡੀ ਅੱਜ ਤਾਂ ਟਿੰਡੋ ਜਮਾ। ਆ ਜਾ, ਤੂੰ ਨਾਲ ਜਾਂਦਾ ਰਹਿ, ਕਾਰ ਲੈ ਕੇ ਜਾਂਦੇ ਆ ਡੈਡੀ। ਘੁੰਮਿਆ ਜਾ। ਬਾਹਰ ਆਇਆ ਪਿਆ ਗਾਇਸ ਬੱਦਲ। ਗਰਮੀ ਬਹੁਤ ਹੋ ਗਈ ਸੀ ਪਹਿਲਾਂ, 2-3 ਦਿਨ ਮੀਂਹ ਬਹੁਤ ਪੈ ਗਿਆ ਸੀ ਤੇ ਇੱਕ ਦਿਨ ਠੰਡ ਹੋ ਗਈ ਸੀ ਤੇ ਹੁਣ ਗਰਮੀ ਬਹੁਤ ਹੋਈ ਪਈ ਹੈਗੀ ਤੇ ਬਾਹਰ ਬੱਦਲ ਹੈ, ਕਾਲਾ ਬੱਦਲ ਆਇਆ ਪਿਆ ਹੈਗਾ, ਐਂ ਲੱਗਦਾ ਮੀਂਹ ਬਹੁਤ ਆਊਗਾ। ਗਰਮੈਸ਼ ਬਹੁਤ ਹੋਈ ਪਈ ਹੈਗੀ। ਮੈਂ ਹਜੇ ਕੰਮ ਸਾਰਾ ਹੀ ਕਰਨਾ ਹੈਗਾ। ਟਿੰਡੋ ਹੈਗੀ ਆ ਬਾਹਲੀ ਬਰੀਕ। ਇੱਕ ਟਿੰਡੋ ਦੇ ਬਸ ਚਾਰ ਪੀਸ ਹੀ ਕਰਨੇ ਆ। ਜਿਹੜੀ ਵੱਡੀ ਆ ਉਹਦੇ ਜ਼ਿਆਦਾ ਕਰ ਦਿੰਨੇ ਆ। ਮੈਂ ਲਾ ਰਹੀ ਸੀਗੀ ਤੜਕਾ ਸਬਜ਼ੀ ਨੂੰ, ਟਿੰਡੋ ਦੀ ਸਬਜ਼ੀ ਬਣਾਉਣੀ ਹੈ। ਤੇਲ ਪਾ ਲੈਨੇ ਹੈਗੇ। ਬਾਹਰ ਆਈ ਜਾਂਦੀ ਹਨੇਰੀ ਬਹੁਤ ਜ਼ਿਆਦੇ, ਬਹੁਤ ਹਨੇਰੀ ਹੈ। ਤੇਲ ਜ਼ਿਆਦਾ ਪੈ ਗਿਆ ਸੀਗਾ, ਥੋੜਾ ਘੱਟ ਕਰਤਾ। ਰਸ਼ਮੀਨ ਹੁਣ ਠੀਕ ਆ। ਤੇ ਇਹ ਮਸਾਲਾ ਪੀਹ ਲਿਆ ਸੀਗਾ। ਟਿੰਡੋ ਥੋੜੀ ਪੱਕੀ ਨਿਕਲ ਗਈ, ਵੈਸੇ ਤਾਂ ਛੋਟੀ ਛੋਟੀ ਸੀ ਤੇ ਫੇਰ ਵੀ ਨਾ ਪੱਕੀ ਨਿਕਲ ਗਈ ਹੈਗੀ। ਬਾਹਰ ਬਹੁਤ ਜ਼ਿਆਦੇ ਮੀਂਹ ਤਾਂ ਹੈ ਨਹੀਂ, ਹਨੇਰੀ ਬਹੁਤ ਹੈ ਤੇ ਠੰਡੀ ਠੰਡੀ ਹਵਾ, ਕਿਤੇ ਮੀਂਹ ਹੋਰ ਪਈ ਜਾਂਦਾ ਐ ਲੱਗਦਾ ਹੈਗਾ। ਲੇਟ ਹੋ ਗਏ ਅੱਜ ਆਪਾਂ ਸਬਜ਼ੀ ਵਗੈਰਾ ਬਣਾਉਣ ਨੂੰ।
ਸਬਜ਼ੀ ਬਣਾਉਣੀ ਸੀਗੀ ਜਲਦੀ। ਹਜੇ ਭਾਂਡੇ ਭੂੰਡੇ ਵੀ ਸਾਰੇ ਹੀ ਪਏ ਆ ਧੋਣ ਵਾਲੇ, ਆਟਾ ਵੀ ਗੁੰਨ੍ਹਣਾ ਹਜੇ। ਅੱਜ ਤਾਂ ਲੇਟ ਹੋ ਗਏ ਬਹੁਤ ਜ਼ਿਆਦਾ, ਉੱਪਰੋਂ ਮੌਸਮ ਇੰਨਾ ਖਰਾਬ ਆ, ਮੌਸਮ ਬਹੁਤ ਜ਼ਿਆਦਾ ਖਰਾਬ ਹੋ ਗਿਆ। ਫਟਾਫਟ ਭਾਂਡੇ ਵੀ ਧੋਣੇ ਆ ਹਜੇ। ਤੇ ਟਿੰਡੋ ਵੈਸੇ ਤਾਂ ਉਹ ਨਿੱਕੀ ਨਿੱਕੀ ਸੀਗੀ, ਵਿੱਚ ਵਿੱਚ ਕੱਚੀ ਸੀ ਤੇ ਵਿੱਚ ਪੱਕੀ ਸੀਗੀ। ਕਈ ਦਿਨ ਹੋ ਗਏ ਕਹਿੰਦੇ ਟਿੰਡੋ ਦੀ ਸਬਜ਼ੀ ਨਹੀਂ ਖਾਧੀ, ਅੱਜ ਟਿੰਡੋ ਦੀ। ਰਸ਼ਮੀਨ ਨੂੰ ਤਾਂ ਪਸੰਦ ਨਹੀਂ, ਉਹਦੇ ਆਲੂ ਮਟਰ ਪਏ ਆ, ਸਵੇਰ ਵਾਲੇ ਆਲੂ ਮਟਰ ਪਏ ਆ ਉਹਦੇ, ਉਹਨੇ ਆਲੂ ਮਟਰ ਖਾ ਲੈਣੇ ਹੈਗੇ। ਤੜਕਾ ਲਾਤਾ, ਵੀਡੀਓ ਨਹੀਂ ਬਣੀ ਤੜਕਾ ਲਾਉਂਦੀ ਦੀ। ਇੱਧਰ ਤੜਕਾ ਲਾ ਕੇ ਟਿੰਡੋ ਵੀ ਪਾਤੀ ਤੇ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਥੋੜ੍ਹੀ ਤਰੀ ਬਣਾਵਾਂਗੇ, ਜਮਾਂ ਸੁੱਕੀ ਸਬਜ਼ੀ ਨਹੀਂ ਬਣਾਉਂਦੀ ਮੈਂ। ਉੱਧਰ ਮੇਰੇ ਭਾਂਡੇ ਵੀ ਧੋਣ ਵਾਲੇ ਪਏ ਆ, ਹਜੇ ਆਟਾ ਵੀ ਗੁੰਨ੍ਹਣਾ ਹੈਗਾ। ਤੇ ਬਾਹਰ ਮੌਸਮ ਹੋ ਗਿਆ ਬਹੁਤ ਖਰਾਬ, ਹਨੇਰੀ ਆਈ ਜਾਂਦੀ ਹੈਗੀ। ਮੀਂਹ ਨਹੀਂ ਆਇਆ, ਹਨੇਰੀ ਬਹੁਤ ਆ ਤੇ ਠੰਡੀ ਠੰਡੀ ਹਵਾ। ਟਿੰਡੋ ਬਣੂਗੀ ਬਹੁਤ ਵਧੀਆ। ਥੋੜ੍ਹਾ ਜਿਹਾ ਪਾ ਦਿਆਂਗੇ ਪਾਣੀ ਆਪਾਂ। ਵਲੌਗ ਨਾਲ ਬਣੇ ਰਹੋ ਪਲੀਜ਼। ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ
ਲਓ ਜੀ, ਹੁਣ ਹੋ ਗਿਆ ਸੀ ਨੈਕਸਟ ਡੇ ਤੇ ਕੰਮ ਧੰਦਾ ਆਪਾਂ ਕਰ ਲਿਆ ਸੀ ਸਾਰਾ। ਦੁਪਹਿਰ ਹੋ ਗਈ, ਇੱਧਰ ਕੱਪੜੇ ਵੀ ਧੋਤੇ ਸੀਗੇ। ਇੱਧਰ ਮੰਮੀ ਨੂੰ ਚੜ੍ਹਿਆ ਬੁਖਾਰ, ਰੋਟੀ ਖਾਂਦੀ ਆ ਮੰਮੀ। ਰਸੋਈ ਦਾ ਕੰਮ ਸਾਰਾ ਕਰ ਲਿਆ ਸੀਗਾ। ਦੁੱਧ ਗਰਮ ਕਰ ਲਿਆ ਤੇ ਗਰਮ ਆ ਹਜੇ, ਫਰਿੱਜ 'ਚ ਰੱਖਾਂਗੇ ਬਾਅਦ 'ਚ।
ਲਓ ਜੀ, ਇੱਥੇ ਦੁਪਹਿਰ ਦਾ ਟਾਈਮ ਹੋ ਗਿਆ ਸੀਗਾ, ਇਹ ਵੀ ਘਰੇ ਸੀਗੇ ਹਜੇ, ਇਹਨਾਂ ਨੇ ਜਾਣਾ ਸੀਗਾ 12 ਕੁ ਵਜੇ। ਤੇ ਮੇਰੀ ਨਾ ਮਸ਼ੀਨ ਹੋ ਗਈ ਸੀ ਖਰਾਬ ਕੱਪੜੇ ਸਿਉਣ ਵਾਲੀ, ਥੋੜ੍ਹਾ ਜਿਹਾ ਪਤਾ ਨਹੀਂ ਕਿਉਂ ਧਾਗਾ ਜਿਹਾ ਵਖਾ ਜਿਹਾ ਖਰਾਬ ਕਰਨ ਲੱਗ ਗਈ ਸੀਗੀ। ਇਹ ਸਾਰੀ ਖੋਲ੍ਹ ਕੇ ਸਾਫ਼ ਕਰ ਦਿੰਦੇ ਹੁੰਦੇ ਆ ਤੇ ਮੈਂ ਇਹਨਾਂ ਨੂੰ ਕਹਿੰਦੀ ਸੀਗੀ ਵੀ ਮੈਂ ਨਾ ਕੱਪੜੇ ਸੀਣੇ ਹੈਗੇ ਤੇ ਤੁਸੀਂ ਮਸ਼ੀਨ ਠੀਕ ਕਰ ਦਿਓ।
ਤੇ ਇਹ ਕਹਿੰਦੇ ਮੈਂ ਕਰ ਦਿੰਨਾ ਗਾ ਵੀ ਥੋੜ੍ਹੇ ਟਾਈਮ 'ਚ ਹੀ ਹੋ ਜਾਣੀ ਹੈ। ਉੱਧਰੋਂ ਰਸ਼ਮੀਨ ਨੂੰ ਅਸੀਂ ਥੋੜ੍ਹਾ ਬਹੁਤਾ ਖੇਡਣ ਲਾਇਆ। ਇੱਕਦਮ ਵੀ ਫਿਰ ਇਹਦਾ ਸਾਰਾ ਕੁਛ ਨਹੀਂ ਛੁਡਾਉਂਦੇ ਗੇ ਤੇ ਥੋੜ੍ਹਾ ਟਾਈਮ ਬਸ ਜਦੋਂ ਪੜੋਸੀਆਂ ਦਾ ਮੁੰਡਾ ਸੀਗਾ ਨਾਲ ਤੇ ਦੋਨੇ ਬਸ ਥੋੜ੍ਹਾ ਬਹੁਤਾ ਦੇਖੀ ਜਾਂਦੇ ਸੀ, ਗੇਮਾਂ ਗੂਮਾਂ ਨਹੀਂ ਖੇਡਦੇ ਗੇ, ਊਈਂ YouTube ਦੇਖੀ ਜਾਂਦੇ ਸੀਗੇ। ਤੇ 10 ਕੁ ਮਿੰਟ ਬਸ ਵੀ ਉਸ ਤੋਂ ਬਾਅਦ ਰਸ਼ਮੀਨ ਨੂੰ ਦਵਾਈ ਦੇ ਦਿੰਦੀ ਹਾਂ ਜਦੋਂ ਤੇ ਸੌਂ ਜਾਂਦਾ ਗਾ। ਤੇ ਮੈਂ ਚਲੋ ਕੰਮ ਧੰਦਾ ਸਾਰਾ ਕਰ ਲਿਆ ਸੀਗਾ ਤੇ ਮਸ਼ੀਨ ਮੈਂ ਆਖਿਆ ਤੁਸੀਂ ਕਰ ਦਿਓ ਠੀਕ। ਤੇ ਇਹ ਕਹਿੰਦੇ ਜਿਹੜਾ ਮਸ਼ੀਨ ਵਾਲਾ ਤੇਲ ਹੁੰਦਾ ਉਹ ਵੀ ਲਿਆ ਤੇ ਵੀ ਤੇਲ ਨਾਲ ਰੈਲੀ ਥੋੜ੍ਹੀ ਜਿਹੀ ਚੱਲਣ ਲੱਗ ਜਾਂਦੀ ਹੈ, ਨਹੀਂ ਤਾਂ ਜ਼ਿਆਦਾ ਵੀ ਭਾਰੀ ਜਿਹੀ ਚੱਲਦੀ ਸੀ। ਵੈਸੇ ਮਸ਼ੀਨ ਤਾਂ ਨਵੀਂ ਹੈ, ਥੋੜ੍ਹਾ ਟਾਈਮ ਹੀ ਹੋਇਆ ਲੈ ਕੇ ਆਂਦੀ ਨੂੰ, ਤੇ ਪਤਾ ਨਹੀਂ ਕਿਉਂ ਫੇਰ ਵੀ ਮਸ਼ੀਨ ਥੋੜ੍ਹਾ ਜਿਹਾ ਨਾ ਖਰਾਬ, ਵਕਾ ਖਰਾਬ ਦਿੰਦੀ ਹੈਗੀ। ਤੇ ਕਈ ਦਿਨ ਹੋ ਗਏ, ਇੱਕ ਮਹੀਨਾ ਹੋ ਗਿਆ ਸੀਗਾ ਕਮੀਜ਼ ਨੂੰ ਕੱਟੇ ਨੂੰ, ਤੇ ਮੈਂ ਆਖਿਆ ਚਲੋ ਅੱਜ ਟਾਈਮ ਹੈ ਥੋੜ੍ਹਾ ਜਿਹਾ ਤੇ ਆਪਾਂ ਅੱਜ ਕੱਟ ਲੈਂਦੇ ਹਾਂ। ਵੈਸੇ ਤਾਂ ਗਰਮੀ ਬਹੁਤ ਜ਼ਿਆਦਾ ਸੀ ਤੇ ਪਹਿਲਾਂ ਰਸ਼ਮੀਨ ਬਿਮਾਰ ਰਿਹਾ ਕਈ ਦਿਨ, ਤੇ ਉਦੋਂ ਵੀ ਨਹੀਂ, ਤੇ ਵੈਸੇ ਵੀ ਕਿਤੇ ਆਉਣਾ ਜਾਣਾ ਬਸ ਘਰ ਦੇ ਕੰਮਾਂ ਦੇ ਵਿੱਚ ਘਰੇ ਨਾ ਵੀ ਨਹੀਂ ਹੁੰਦਾ ਗਾ ਕੰਮ। ਅੱਜ ਮੇਰੇ ਯਾਦ ਆ ਗਿਆ, ਮੈਂ ਆਖਿਆ ਵੀ ਅੱਜ ਮਸ਼ੀਨ ਠੀਕ ਕਰਕੇ ਤੇ ਚਲੋ ਅੱਜ ਕੱਪੜੇ ਵੀ ਜਿਹੜੇ ਕੱਟੇ ਹੈਗੇ ਉਹ ਸਿਉਂ ਦਿੰਨੇ ਹੈਗੇ। ਤੇ ਬੈਠੇ ਸੀਗੇ ਤੇ ਪਹਿਲਾਂ ਮੈਨੂੰ ਯਾਦ ਆ ਗਈ, ਮੈਂ ਕਿਹਾ ਰਸ਼ਮੀਨ ਨੂੰ ਦਵਾਈ ਦੇਣੀ ਹੈ, ਤੇ ਇਹ ਕਹਿੰਦੇ ਪਹਿਲਾਂ ਦਵਾਈ ਦੇ ਰਸ਼ਮੀਨ ਨੂੰ, ਤੇ ਕਿਉਂ ਰੋਟੀ ਖਾਧੀ ਨੂੰ ਫਿਰ 1 ਘੰਟਾ ਹੋ ਗਿਆ ਸੀਗਾ ਤੇ ਰੋਟੀ ਖਾਣ ਤੋਂ ਬਾਅਦ ਦੇਣੀ ਹੁੰਦੀ ਹੈਗੀ। ਤੇ ਦਵਾਈ ਦਿੰਦੇ ਸੀਗੇ ਰਸ਼ਮੀਨ ਨੂੰ। ਇੱਥੇ ਦੇ ਰਹੇ ਸੀਗੇ ਦਵਾਈ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਵੀਡੀਓ ਜੇਕਰ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗਿਆ ਅੱਜ ਦਾ ਬਲੌਗ ਮੇਰਾ। ਤੇ ਰਸ਼ਮੀਨ ਨੂੰ ਦਵਾਈ ਲੈਣੀ ਬਹੁਤ ਔਖੀ ਲੱਗਦੀ ਹੈ, ਬਹੁਤ ਔਖੀ ਲੈਂਦਾ ਇਹ ਦਵਾਈ। ਪੀਣ ਵਾਲੀ ਗੋਲੀਆਂ ਗੋਲੀਆਂ ਜਿਹੜੀਆਂ ਉਹ ਤਾਂ ਲੈ ਲੈਂਦਾ ਹੈਗਾ, ਤੇ ਪੀਣ ਵਾਲੀ ਦਵਾਈ ਹੈ ਜਿਹੜੀ ਉਹ ਇਹਨੂੰ ਦੇਣੀ ਬਹੁਤ ਔਖੀ ਹੈਗੀ। ਤੇ ਕੁਛ ਨਾ ਕੁਛ ਖਾਣ ਨੂੰ ਕਹਿ ਦਿੰਦਾ ਮੈਨੂੰ, ਬਿਸਕੁਟ ਜਾਂ ਕੋਈ ਨਮਕੀਨ ਚੀਜ਼ ਖਾਣ ਨੂੰ ਦਿਓ ਦਵਾਈ ਲੈਣ।